ਲੁਧਿਆਣੇ ਸ਼ਹਿਰ ਵਿੱਚ ਧਾਂਦਰਾ ਰੋਡ ਨਜ਼ਦੀਕ ਮਿਸਿੰਗ ਲਿੰਕ 2 ਹਾਈਵੇ ਤੇ ਇੱਕ ਕਾਰ ਸਵਾਰ ਵਿਅਕਤੀ ਦੀ ਸ਼ਰੇਆਮ ਵਿੱਚ ਸੜਕ ਤਲਵਾਰਾਂ ਦੇ ਨਾਲ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਦਾ ਨਾਮ ਕੁਲਦੀਪ ਸਿੰਘ ਮੁੰਡਿਆ ਦੱਸਿਆ ਜਾ ਰਿਹਾ ਹੈ। ਕੁਲਦੀਪ ਰਾਤ ਨੂੰ ਆਪਣੇ ਫਾਰਮ ਹਾਊਸ ਤੋਂ ਆਪਣੀ ਕਾਰ ਦੇ ਵਿੱਚ ਨਿਕਲਿਆ। ਉਸ ਦਾ ਪਿੱਛਾ ਕਰ ਰਹੇ ਸਵਿਫਟ ਕਾਰ ਸਵਾਰ ਬਦਮਾਸ਼ਾਂ ਨੇ ਉਸ ਨੂੰ ਹਾਈਵੇ ਤੇ ਘੇਰ ਲਿਆ। ਬਦਮਾਸ਼ਾਂ ਨੇ ਉਸ ਨੂੰ ਕਾਰ ਤੋਂ ਬਾਹਰ ਕੱਢ ਕੇ ਕੁੱਟਮਾਰ ਵੀ ਕੀਤੀ। ਬਜ਼ੁਰਗ ਮਦਦ ਦੀ ਗੁਹਾਰ ਲਗਾਉਂਦਾ ਰਿਹਾ, ਚੀਕਦਾ ਚਿੱਲਾਉਂਦਾ ਰਿਹਾ, ਲੇਕਿਨ ਉਸ ਦੀ ਕਿਸੇ ਨੇ ਮਦਦ ਨਹੀਂ ਕੀਤੀ। ਹਮਲਾਵਰਾਂ ਨੇ ਬਜ਼ੁਰਗ ਕੁਲਦੀਪ ਨੂੰ ਜ਼ਮੀਨ ਤੇ ਲਿਟਾ ਕੇ ਉਸ ਤੇ ਤਾਬੜਤੋੜ ਤਲਵਾਰਾਂ ਨਾਲ ਵਾਰ ਵੀ ਕੀਤੇ, ਜਦ ਤੱਕ ਬਜ਼ੁਰਗ ਨੇ ਦਮ ਨਹੀਂ ਤੋੜ ਦਿੱਤਾ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਨੇਤਾ ਜਗਦੇਵ ਤਲਵੰਡੀ ਦਾ ਕੁਲਦੀਪ ਹੈ ਜਿਹੜਾ ਪੀਏ ਰਹਿ ਚੁੱਕਿਆ ਹੈ। ਮਰਨ ਵਾਲੀ ਦੀ ਪਹਿਚਾਣ ਕੁਲਦੀਪ ਸਿੰਘ ਦੇ ਵਜੋਂ ਹੋਈ ਹੈ। ਪਿੰਡ ਮੁੰਡੀਆਂ ਦਾ ਇਹ ਵਿਅਕਤੀ ਦੱਸਿਆ ਜਾ ਰਿਹਾ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਇਹ ਭਾਜੀ, ਕੀ ਮਾਮਲਾ ਕੀ ਹੈ ਜਿਹੜੇ ਸ਼ਖਸ ਦੀ?
ਮਾਮਲਾ ਸਰ ਹਜੇ ਕੁਝ ਨਹੀਂ ਪਤਾ ਜੀ, ਅਸੀਂ ਤਾਂ ਡੈੱਡ ਬੋਡੀ ਲੈ ਕੇ ਆਏ ਹਾਂ।
ਕੌਣ ਹੈ ਸ਼ਖਸ ਦੀ ਡੈੱਡ ਬੋਡੀ ਲੈ ਕੇ ਆਏ ਹੋ ਔਰ ਕਿੱਥੋਂ ਲੈ ਕੇ ਆਏ ਹੋ?
ਇਹ ਸਰ ਧਾਂਦਰਾ ਰੋਡ ਤੇ ਪੈਂਦਾ, ਇੱਕ ਨਵਾਂ ਬਾਈਪਾਸ ਬਣਿਆ ਜੀ, ਭਾਈ ਜੈਤਾ ਚੌਂਕ ਤੋਂ ਅੱਗੇ ਪੈਂਦਾ ਜੀ।
ਧਾਂਦਰਾ ਰੋਡ ਤੇ ਜੈਤੋ ਚੌਂਕ ਦੇ ਕੋਲ।
ਹਾਂਜੀ। ਬਾਈਪਾਸ।
ਤੇ ਸਰ, ਇਹ ਹੋਇਆ ਕਿਸੇ ਸ਼ਖਸ ਨੂੰ ਮਤਲਬ ਜਿਹਦੀ ਬੋਡੀ ਤੁਸੀਂ ਲੈ ਕੇ ਆਏ ਹੋ?
ਤੁਹਾਨੂੰ ਇਨਫੋਰਮੇਸ਼ਨ ਕੀ ਮਿਲੀ ਸੀਗੀ?
ਸਾਨੂੰ ਤਾਂ ਇਹ ਵੈਸੇ ਉੱਥੇ ਬੰਦਾ ਡਿੱਗਿਆ ਪਿਆ ਕੋਈ ਵੀ ਸੱਟਾਂ ਸੁੱਟਾਂ ਉਹਦੇ ਮਾਰ ਗਏ। ਅਸੀਂ ਜਦੋਂ ਮੌਕੇ ਤੇ ਗਏ ਆ, ਦੇਖਣ ਤੋਂ ਲੜਾਈ ਲੱਗ ਰਹੀ ਹੈ ਜੀ।
ਅੱਛਾ, ਇਹ ਐਕਸੀਡੈਂਟ ਹੈ ਕਿ ਲੜਾਈ ਹੈ?
ਬਾਕੀ ਹੁਣ ਵੀ ਅਸੀਂ ਡੈੱਡ ਬੋਡੀ ਲੈ ਕੇ ਆਏ ਆ, ਪੋਸਟਮਾਰਟਮ ਕਰਾਉਂਦੇ ਆ, ਬਾਕੀ ਦੇਖਦੇ ਹਾਂ ਕਿ ਕੀ ਹੁੰਦਾ ਜੀ।
ਲੜਾਈ ਲੱਗ ਰਹੀ। ਇਹ ਉਮਰ ਕਿੰਨੀ ਹੈ ਸ਼ਖਸ ਦੀ?
ਉਮਰ 60-62 ਸਾਲ ਆ ਜੀ ਉਹਦੀ।
ਕੀ ਨਾਮ ਕੀ ਹੈ?
ਇਹਦਾ ਕੁਲਦੀਪ ਸਿੰਘ ਆ ਜੀ।
ਕੀ ਕੰਮ ਕਰਦਾ ਸੀਗਾ?
ਇਹਦੇ ਘਰ ਦੇ
ਹੈਂ ਜੀ, ਇਹ ਨਹੀਂ ਪਤਾ ਨਹੀਂ ਹੈ ਜੀ
ਕਿੱਥੇ ਰਹਿਣ ਵਾਲਾ ਜੀ?
ਇਹਦਾ ਮੁੰਡੀਆਂ ਪਿੰਡ ਦੱਸਦੇ ਆ ਜੀ।
ਕੋਈ ਇਹਦੇ ਘਰ ਦਾ ਕੋਈ ਵਾਲੀ ਵਾਰਸ ਆਇਆ?
ਨਹੀਂ, ਹਜੇ ਤੱਕ ਤਾਂ ਸਾਡੇ ਕੋਲ ਤੇ ਕੋਈ ਨਹੀਂ ਆਇਆ, ਬਾਕੀ ਉੱਥੇ ਹੋਣਗੇ ਮੌਕੇ ਤੇ।
ਤੇ ਸਰ ਜਿਹੜੀ
ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ?
ਹਾਂ ਜੀ, ਕੁਛ ਨਹੀਂ ਦੱਸੀ ਲੋਕਾਂ ਨੂੰ, ਕਹਿੰਦੇ ਅਸੀਂ ਵੀ ਬਾਅਦ ਚ ਹੀ ਆਏ ਆ, ਕਿਸੇ ਨੂੰ ਕੁਛ ਨਹੀਂ ਪਤਾ ਜੀ।
ਨਹੀਂ, ਤੁਸੀਂ ਆਸ-ਪਾਸ ਦੇ ਲੋਕਾਂ ਨਾਲ ਗੱਲ ਕੀਤੀ, ਉਹਨਾਂ
ਉਹ ਕੀਤੀ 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 ਜੀ।
ਕਿੰਨੇ ਵਜੇ ਦੀ ਘਟਨਾ ਸਰ?
ਨੇ ਕੀ ਕਿਹਾ?
ਉਹ ਕਹਿੰਦੇ ਸਾਨੂੰ ਕੁਛ ਨਹੀਂ ਪਤਾ ਜੀ, ਕੋਈ ਪ੍ਰਤੱਖ।
ਕੋਈ ਸੀਸੀਟੀਵੀ ਆਈ ਜੀ ਸਾਹਮਣੇ?
ਹਾਂਜੀ, ਨਹੀਂ, ਸੀਸੀਟੀਵੀ ਹਜੇ ਕੋਈ ਨਹੀਂ, ਸਾਡੀ ਦੂਜੀ ਟੀਮ ਚੈੱਕ ਕਰ ਰਹੀ ਹੈ ਉੱਥੇ।
ਤੇ ਕਿੰਨੇ ਵਜੇ ਦੀ ਘਟਨਾ ਹੈ?
ਆ ਹੁਣ ਤੋਂ ਜਸਟ ਲਾ ਲਓ ਘੰਟਾ ਅੱਧਾ ਡੇਢ ਘੰਟਾ ਪਹਿਲਾਂ ਦੀ।
ਕਿੰਨੇ ਵਜੇ ਦੀ?
ਹੁਣ ਲਾ ਲਓ, ਹੁਣ ਕੀ ਟਾਈਮ ਹੋ ਗਿਆ? 8:30 ਵਜੇ ਦੀ ਗੱਲ ਹੈ ਜੀ।
8:30 ਵਜੇ ਦੀ। ਤੇ ਸਰ, ਜਿਹੜੇ ਸ਼ਖਸ ਨੂੰ ਜਿਸ ਗੱਡੀ 'ਚ ਤੁਸੀਂ ਲੈ ਕੇ ਆਏ ਉਹ ਉਹਦੀ ਗੱਡੀ ਹੈ?
ਹਾਂਜੀ ਹਾਂਜੀ ਹਾਂਜੀ, ਗੱਡੀ ਅਸੀਂ ਹੈ ਉਹਦੀ ਆ ਜੀ।
ਜਿਸ ਉਹਦੀ ਗੱਡੀ ਹੈ।
ਹਾਂਜੀ ਹਾਂਜੀ।
ਤੇ ਸਰ, ਗੱਡੀ ਦੇ ਉੱਤੇ ਖੂਨ ਵਗੈਰਾ ਖਿਲ ਰਿਹਾ ਹੋਇਆ, ਮੈਨੂੰ ਲੱਗਦਾ ਕਿ ਮਰਡਰ ਹੀ ਹੈ ਉਹਦਾ ਇਹ।
ਨਹੀਂ ਸਰ, ਇਹਦਾ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਪੋਸਟਮਾਰਟਮ ਹੋਊਗਾ ਸਵੇਰੇ, ਕਲੀਅਰ ਹੋ ਜਾਊਗਾ ਕੀ ਕਾਰਨ ਆ।
ਤੇ ਇਹਦੇ ਘਰਦਿਆਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਾ?
ਨਹੀਂ, ਘਰ ਦੇ ਆ ਰਹੇ ਨੇ, ਪਤਾ ਲੱਗ ਗਿਆ।
ਤੁਸੀਂ ਸਰ, ਤੁਹਾਨੂੰ ਇਨਫੋਰਮੇਸ਼ਨ ਕੀ ਆਈ ਸੀਗੀ?
ਸਾਨੂੰ ਤਾਂ ਇਹ ਮਿਲਿਆ ਸੀ ਵੀ ਕੋਈ ਬੰਦਾ ਉੱਤੇ ਡਿੱਗਿਆ ਪਿਆ, ਸੱਟਾਂ ਸੁੱਟਾਂ ਮਾਰੀਆਂ ਨੇ ਉਹਦੇ।
ਇਹ ਚੌਂਕੀ ਕਿਹੜੀ ਪੈਂਦੀ ਸਰ ਤੁਹਾਨੂੰ ਥਾਣਾ?
ਇਹ ਬਸੰਤ ਐਵਨਿਊ ਜੀ।
ਤੁਸੀਂ ਬਸੰਤ ਐਵਨਿਊ ਤੋਂ? ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ, ਮੇਰਾ ਬਲਵਿੰਦਰ ਸਿੰਘ ਜੀ।
ਠੀਕ
भाई, कोई चोट चोट है शरीर पर?
ਆਹੋ, ਸੱਟਾਂ ਤਾਂ ਹੈਗੀਆਂ ਨੇ ਸਰੀਰ ਤੇ।
किधर किधर लगी?
ਹੁਣ ਬੋਡੀ ਲੈ ਕੇ ਡਾਕਟਰ ਸਾਹਿਬ ਚੈੱਕ ਕਰਨਗੇ, ਮੇਨ ਤਾਂ ਉਹੀ ਦੱਸਣਗੇ ਸਾਰਾ ਜੀ।
ਠੀਕ ਹੈ ਸਰ।
ਅਜੀਤਪਾਲ ਸਿੰਘ ਬਾਰੇ।
ਅਜੀਤਪਾਲ ਜੀ, ਕਿੱਥੋਂ ਆਏ ਤੁਸੀਂ?
ਮੈਂ ਸਰ ਸ਼ਿਮਲਾਪੁਰੀ ਤੋਂ ਆਇਆ।
ਸ਼ਿਮਲਾਪੁਰੀ ਤੋਂ। ਭਾਜੀ, ਜਿਨ੍ਹਾਂ ਦੀ ਡੈਥ ਹੋਈ ਆ, ਕੌਣ ਨੇ ਉਹ?
ਸਰ, ਉਹ ਮੇਰੀ ਜਿਹੜੀ ਬੇਟੀ ਹੈ, ਭਤੀਜੀ, ਉਹਦੇ ਪਾਪਾ ਲੱਗਦੇ ਆ।
ਹਾਂਜੀ, ਅੱਛਾ, ਤੇ ਕੀ ਨਾਮ ਆ ਉਹਨਾਂ ਦਾ?
ਕੀ ਨਾਮ ਉਹਨਾਂ ਦਾ?
ਕੁਲਦੀਪ ਸਿੰਘ, ਕੁਲਦੀਪ ਸਿੰਘ।
ਅੱਛਾ,
ਹਾਂ,
ਜਗਦੇਵ ਸਿੰਘ ਤਲਵੰਡੀ ਦੇ ਉਹ
ਜਗਦੇਵ ਸਿੰਘ ਤਲਵੰਡੀ ਦੇ ਨਾਲ ਰਹਿੰਦੇ ਹੁੰਦੇ ਸੀ ਉਹ ਪਹਿਲਾਂ।
ਪੀਏ
ਹਾਂਜੀ ਹਾਂਜੀ,
ਠੀਕ ਹੈ।
ਕੀ ਸੀਗੇ?
ਪੀਏ ਸੀ ਉਦੋਂ ਪਹਿਲਾਂ ਨਾਲ ਰਹਿੰਦੇ ਸੀ। ਉਹ ਕੈਨੇਡਾ ਤੋਂ ਆਏ ਸੀ, ਉਹ ਕੁਛ ਦੇਰ ਤੋਂ ਇੱਥੇ ਰਹਿ ਰਹੇ ਸੀ, ਇੱਥੇ ਰਹਿ ਰਹੇ ਸੀ ਕੁਛ ਦਿਨ।
ਅੱਛਾ, ਤੇ ਇਹ ਹੁਣ ਇੱਥੇ ਹੀ ਰਹਿੰਦੇ ਸੀ ਇਹ? ਤੇ ਹੋਇਆ ਕੀ ਸਰ?
ਇਹ ਸਰ ਪਤਾ ਕੁਛ ਨਹੀਂ ਪਤਾ ਸਾਨੂੰ।
ਤੁਹਾਨੂੰ ਇੱਕ ਮਿੰਟ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇਦਾਂ?
ਸਾਨੂੰ ਤਾਂ ਸਰ ਫੋਨ ਆਇਆ, ਜਿਹੜਾ ਇਹਦਾ ਫਾਰਮ ਹਾਊਸ ਤੇ ਮੁੰਡਾ ਰਹਿੰਦਾ ਸੀ ਨਾ, ਉਹਦਾ ਫੋਨ ਆਇਆ ਸੀ।
ਕੀ ਫੋਨ ਆਇਆ ਸੀ?
ਵੀ ਉਹ ਪਾਪਾ ਦੇ ਨਾਲ ਉਹਨਾਂ ਨੇ ਐਕਸੀਡੈਂਟ ਹੋਇਆ ਤੇ ਤੁਸੀਂ ਇੱਥੇ ਆ ਜਾਓ ਜਲਦੀ ਜਲਦੀ।
ਤੇ ਤੁਸੀਂ ਮੌਕੇ ਤੇ ਪਹੁੰਚੇ ਤੇ ਕੀ ਪਤਾ
ਅਸੀਂ ਤਾਂ ਮੌਕੇ ਤੇ ਹੁਣ ਇੱਥੇ ਪਹੁੰਚ ਰਹੇ, ਅਸੀਂ ਤਾਂ ਸਾਨੂੰ ਤਾਂ ਕੁਛ ਵੀ ਨਹੀਂ ਪਤਾ ਸਾਨੂੰ ਤਾਂ ਲੱਗਿਆ। ਸਾਨੂੰ ਤਾਂ ਪਹਿਲਾਂ ਉੱਥੇ ਗਿਆ ਪਹੁੰਚਿਆ, ਇੱਥੇ ਉਹਦਾ ਹੋਈ ਆ ਤੇ ਮੁੜ ਕੇ ਇੱਥੇ ਭੇਜਤਾ ਸਾਨੂੰ, ਇੱਥੇ ਸਿਵਲ ਚ ਆ ਗਏ।
ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਹੈ ਵੀਰ ਜੀ।
ਤੇ ਤੁਹਾਡੇ ਕੀ ਲੱਗਦੇ ਸੀ?
ਇਹ ਮੇਰਾ ਭਰਾ ਹੀ ਹੈ ਵੀਰੇ।
ਭਰਾ। ਤੇ ਇਹ ਕੀ ਨਾਮ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਇਹ ਕੁਲਦੀਪ ਸਿੰਘ ਮੁੰਡੀਆਂ ਸੀ।
ਕੁਲਦੀਪ ਸਿੰਘ ਮੁੰਡੇ। ਕਿੱਥੇ ਰਹਿੰਦੇ ਸੀਗੇ ਇਹ?
ਇੱਥੇ ਵੀ ਇੰਨੇ ਰਹਿੰਦੇ ਸੀ।
ਕੁਝ ਪਤਾ ਲੱਗਿਆ ਜੀ ਕਾਹਦੇ ਲਈ ਇਹਨਾਂ ਕੋਈ
ਸਾਨੂੰ ਵੀਰੇ ਕੁਛ ਨਹੀਂ ਪਤਾ ਲੱਗਾ, ਅਸੀਂ ਘਰੇ ਸੀ। ਅਚਾਨਕ ਹੀ ਸਾਨੂੰ ਮਤਲਬ ਕਿ ਫੋਨ ਆਇਆ, ਜਦੋਂ ਮੁੰਡਾ ਤੇ ਕੰਮ ਫਾਰਮ ਹਾਊਸ ਤੇ ਕਰਦਾ, ਉਹਨੇ ਕਿਹਾ ਦੀਦੀ ਛੇਤੀ ਆ ਜਾਓ। ਮੈਂ ਕਿਹਾ ਕੀ ਹੋਇਆ? ਕਹਿੰਦਾ ਪਾਪਾ ਦਾ ਐਕਸੀਡੈਂਟ ਹੋ ਗਿਆ, ਪਾਪਾ ਦਾ ਐਕਸੀਡੈਂਟ ਹੋ ਗਿਆ।
ਤੇ ਪਤਾ ਲੱਗਾ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ ਆਂਟੀ?
ਪਤਾ ਹੀ ਨਹੀਂ ਰਾਜ, ਅਸੀਂ ਸਿੱਧੇ ਇੱਥੇ ਆ ਗਏ ਹਸਪੀਟਲ, ਸਾਨੂੰ ਤਾਂ ਕੁਝ ਪਤਾ ਹੀ ਨਹੀਂ।
ਤੁਹਾਨੂੰ ਇੱਥੇ ਆ ਕੇ ਪਤਾ ਲੱਗਾ ਉਹਨਾਂ ਦੀ ਡੈਥ ਹੋ ਗਈ ਹੈ?
ਹਾਂ, ਸਾਨੂੰ ਹੁਣ ਇੱਥੇ ਆ ਕੇ ਗੁਰਸੇਵਕ ਨਾਮ ਦਾ ਮੁੰਡਾ ਇੱਕ ਇੱਥੇ ਫਾਰਮ ਹਾਊਸ ਤੇ ਰਹਿੰਦਾ ਸੀ ਵਿਚਾਰਾ, ਉਹਨੇ ਮੈਨੂੰ ਫੋਨ ਕਰਕੇ ਕਿਹਾ ਦੀਦੀ ਪਾਪਾ ਨਹੀਂ ਰਹੇ।
ਕੋਈ ਦੁਸ਼ਮਣੀ ਇਹਨਾਂ ਦੀ ਪੁਰਾਣੀ ਰੰਜਿਸ਼?
ਨਹੀਂ ਬੱਚੇ, ਏਦਾਂ ਦਾ ਤਾਂ ਗੁਰੂ ਦਾ ਨਾਮ ਲੈਣਾ ਸੀ।
ਆਂਟੀ, ਕਹਿੰਦੇ ਇਹ ਕਹਿ ਰਹੇ ਨੇ ਕਿ ਲੋਕ ਇਹਨਾਂ ਦੇ ਮਤਲਬ ਤਲਵਾਰਾਂ ਵਗੈਰਾ ਵੱਜੀਆਂ ਤਾਂ death।
ਮੈਂ ਤਾਂ ਪੁੱਤ ਦੇਖਿਆ ਹੀ ਨਹੀਂ, ਮੈਂ ਤਾਂ ਦੇਖਣ ਹੀ ਨਹੀਂ ਦਿੱਤਾ ਅੰਦਰ, ਮੈਨੂੰ ਚੀਜ਼ ਦੱਸੀ ਨਹੀਂ ਨਾ ਮੇਰੀ ਬੱਚੀ ਨੇ।
ਘਰੋਂ ਨਿਕਲੇ?
ਬੱਚੇ ਕੁਛ ਨਹੀਂ ਪਤਾ, ਅਸੀਂ ਇੱਧਰ ਰਹਿੰਦੇ, ਉਹ ਇੱਧਰ ਰਹਿੰਦੇ ਲੱਗ ਰਹਿੰਦੇ।
ਤੇ ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਹੈ ਆਂਟੀ?
ਉਹ ਸਾਰੇ ਬਾਹਰ ਨੇ ਕੈਨੇਡਾ ਵੀਰ ਜੀ।
ਇਕੱਲਾ ਰਹਿੰਦੇ ਨੇ?
ਹੈਂ? ਨਹੀਂ ਹੈਗੇ ਪਰਿਵਾਰ ਸਾਰੇ।
ਇਹਨਾਂ ਦੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸੀ, ਉਹਨਾਂ ਦੇ ਵੀ ਕੋਈ ਰਿਸ਼ਤਾ ਸੀ ਇਹਨਾਂ ਨਾਲ?
ਦੇਖੋ, ਉਸ ਬਾਰੇ ਮੈਨੂੰ ਨਹੀਂ ਪਤਾ ਵੀਰ ਜੀ, ਮੈਨੂੰ ਤਾਂ ਸਿਰਫ ਘਰ ਦੀ ਲੇਡੀਜ਼ ਕਰਕੇ ਸਾਨੂੰ ਕੁਛ ਨਹੀਂ ਪਾਇਆ। ਸਾਡਾ ਹਸਬੰਡ ਨਹੀਂ ਸਾਨੂੰ ਦੱਸਦੇ ਕੀ ਕਰਦੇ ਕੀ ਨਹੀਂ। ਵੀਰ ਜੀ।
ਇਹ ਬਾਹਰੋਂ ਆਏ ਸੀ ਹੁਣ?
ਇਹ ਬਾਹਰੋਂ ਆਏ ਸੀ ਕੈਨੇਡਾ ਤੋਂ।
ਕਦੋਂ ਆਏ ਸੀ ਬਾਹਰੋਂ?
ਇਹਨਾਂ ਨੂੰ ਹੋ ਗਿਆ ਕਾਫੀ ਚਿਰ। ਮੈਂ ਐਕਚੁਅਲੀ ਨਾ ਥੋੜੇ ਦਿਨ, ਮੈਂ 2 ਸਾਲ
ਇਹ ਇਕੱਲੇ ਹੀ ਰਹਿੰਦੇ ਸੀ ਘਰ?
ਨਹੀਂ, ਇਹਨਾਂ ਦਾ ਹੈਗਾ ਪਰਿਵਾਰ, ਸਾਰੇ ਹੈਗੇ ਆ ਰਹੇ, ਭੈਣ ਵੀ ਆ ਰਹੀ ਇੱਥੇ, ਆ ਰਹੀ ਉਹਨਾਂ ਦਾ। ਹਾਂਜੀ, ਕੰਮ ਕੀ ਸੀ? ਕੰਮ ਤਾਂ ਕੁਛ ਨਹੀਂ ਕਰਦੇ ਸੀ ਵੀਰ ਜੀ ਇਹ ਤਾਂ।
ਠੀਕ ਹੈ।
ਹਾਂ ਵੀਰ ਜੀ।
ਜਾਇਦਾਦ ਆ।
ਠੀਕ ਹੈ।
ਹਾਏ ਵੀਰ ਜੀ।
ਸਿੰਘ ਆ, ਜਿਨ੍ਹਾਂ ਦਾ ਇੱਥੇ 200 ਫੁੱਟੀ ਰੋਡ ਦੇ ਉੱਪਰ ਇੱਕ ਇਹਨਾਂ ਦਾ ਫਾਰਮ ਹਾਊਸ ਸੀਗਾ। ਇਹ ਆਪਣੇ ਇੱਥੋਂ ਫਾਰਮ ਹਾਊਸ ਤੋਂ ਹੀ ਆਪਣੇ ਘਰ ਵੱਲ ਨੂੰ ਜਾ ਰਹੇ ਸੀ ਮੁੰਡੀਆਂ, ਤੇ ਇਹਨਾਂ ਦੇ ਉੱਪਰ ਕਿਸੇ ਦੋ ਸਵਿਫਟ ਤੇ ਕੋਈ ਸਵਾਰ ਪਿੱਛੇ, ਦੋ ਸਵਿਫਟ ਸਵਾਰ ਕੋਈ ਆਏ ਸੀ ਪਿੱਛੇ, ਇਹਨਾਂ ਦੀ ਗੱਡੀ ਨੂੰ ਹਿੱਟ ਕੀਤਾ ਤੇ ਇਹਨਾਂ ਦੇ ਉੱਪਰ ਵਾਰ ਕਰਕੇ ਉਹ ਚਲੇ ਗਏ ਨੇ। ਫਿਲਹਾਲ ਅਸੀਂ ਡੈੱਡ ਬੋਡੀ ਨੂੰ ਮੋਰਚਰੀ ਸ਼ਿਫਟ ਕਰਤਾ ਹੋਇਆ, ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਕਿੰਨੇ ਕੁ ਸਾਲ ਦਾ ਸੀਗਾ ਮ੍ਰਿਤਕ? ਕੋਈ ਇਸ ਦੇ ਬਾਰੇ ਕੋਈ ਹੋਈ ਸਾਹਮਣੇ ਡਿਟੇਲ ਕੋਈ ਜੀ?
ਇਹਨਾਂ ਦੀ 65-70 ਸਾਲ ਦੇ ਵਿੱਚ ਇੱਕ ਉਮਰ ਸੀ ਇਹਨਾਂ ਦੀ।
ਕੀ ਕਾਰੋਬਾਰ ਮੈਮ, ਕੀ ਕਾਰੋਬਾਰ ਕੀ ਕਰਦੇ ਸੀ?
ਇਹਨਾਂ ਦਾ ਆਪਣਾ ਖੁਦ ਦਾ ਬਿਜ਼ਨਸ ਸੀ, ਪ੍ਰਾਪਰਟੀ ਵਗੈਰਾ ਦਾ ਕੰਮ ਸੀ।
ਵਜ੍ਹਾ ਰੰਜਿਸ਼ ਪਤਾ ਜੀ ਤੁਹਾਨੂੰ ਇਹਦੇ ਬਾਰੇ ਕੀ?
ਹਾਲੇ ਇਸ ਬਾਰੇ ਕੋਈ ਕਲੀਅਰ ਨਹੀਂ ਹੋਇਆ ਜੀ, ਤਫਤੀਸ਼ ਚੱਲ ਰਹੀ ਹੈ।
ਕੋਈ ਮੌਕੇ ਤੋਂ ਕੋਈ ਹਥਿਆਰ ਬਰਾਮਦ ਹੋਏ?
ਇਹ ਮੌਕੇ ਤੇ ਕੋਈ ਹਥਿਆਰ, ਕੋਈ ਸਮਾਨ ਨਹੀਂ ਬਰਾਮਦ ਹੋਇਆ।
ਮੈਮ, ਪਤਾ ਚੱਲਿਆ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਇਸ ਬਾਰੇ ਹਲੇ ਕੁਝ ਵੀ ਕਲੀਅਰ ਨਹੀਂ ਹੈ ਜੀ, ਜੋ ਉਹਦਾ ਬਿਆਨ ਵਗੈਰਾ ਲਿਖ ਕੇ ਅਸੀਂ ਲਈ ਕਾਰਵਾਈ ਕਰ ਰਹੇ ਹਾਂ।
ਤੇ ਕਹਿੰਦੇ ਡਿਫੈਂਸ 'ਚ ਵੀ ਉਸ ਬੰਦੇ ਦੇ ਕੋਲ ਵੀ ਆਪਣਾ ਲਾਇਸੈਂਸੀ ਪਿਸਟਲ ਸੀਗਾ, ਬਟ ਉਹਨੂੰ ਮੌਕਾ ਨਹੀਂ ਮਿਲਿਆ ਡਿਫੈਂਸ।
ਉਸ ਬਾਰੇ ਹਲੇ ਤਫਤੀਸ਼ ਚੱਲ ਰਹੀ ਆ, ਉਸ ਬਾਰੇ ਮੈਂ ਕੋਈ ਕਲੀਅਰ ਨਹੀਂ ਕਰ ਸਕਦੀ।
ਨਹੀਂ, ਡੈੱਡ ਬੋਡੀ ਕੋਲੋਂ ਵੈਪਨ ਔਰ ਕੈਸ਼ ਤਾਂ ਮਿਲਿਆ ਹੀ ਹੋਏਗਾ ਨਾ?
ਉਹ ਚੀਜ਼ ਬਾਰੇ ਅਸੀਂ ਕਲੀਅਰ ਕਰ ਰਹੇ ਹਾਂ ਜੀ, ਡੈੱਡ ਬੋਡੀ ਅਸੀਂ ਸ਼ਿਫਟ ਕਰ ਚੁੱਕੇ ਹਾਂ।
ਕਿੰਨੇ ਜਾਣੇ?
ਉਸ ਬਾਰੇ ਜੀ ਹਲੇ ਸਾਨੂੰ ਕੋਈ ਮੈਟਰ ਨਹੀਂ ਕਲੀਅਰ ਹੈਗਾ ਸੀ ਮੌਕੇ ਦੇ ਉੱਪਰ। ਇਸ ਤੋਂ ਬਾਅਦ
ਮ੍ਰਿਤਕ ਦੇ ਪਰਿਵਾਰ ਚ ਤੁਹਾਨੂੰ ਕੋਈ ਮਿਲਿਆ ਹੋਵੇ?
ਨਹੀਂ, ਸਾਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ ਜੀ ਮ੍ਰਿਤਕ ਦੇ ਪਰਿਵਾਰ 'ਚ।
ਹੁਣ ਕਿਸ ਤਰੀਕੇ ਦੀ ਜਾਂਚ, ਕੋਈ ਪਤਾ ਲੱਗਿਆ ਜੀ, ਕੋਈ ਕੈਮਰੇ ਵਗੈਰਾ?
ਫਿਲਹਾਲ ਅਸੀਂ ਬਿਆਨ ਲਿਖ ਕੇ ਉਹਦੇ ਮ੍ਰਿਤਕ ਦੇ ਪਰਿਵਾਰ ਨਾਲ ਸੰਪਰਕ ਕਰਕੇ ਬਿਆਨ ਲਿਖ ਕੇ ਇਸ ਮੌਕੇ ਦੀ ਬਣਦੀ ਕਾਰਵਾਈ ਕੀਤੀ ਜਾਊ।
ਠੀਕ ਹੈ ਜੀ, thank you.
ਮੇਰਾ ਨਾਮ ਸੰਜੇ ਤਿਵਾਰੀ, ਸਰਪੰਚ ਸੀਰ ਭਗਤ ਸਿੰਘ ਨਗਰ।
ਤੁਹਾਡੀ ਸਾਹਿਬ, ਕੀ ਮਸਲਾ ਹੋਇਆ
ਇੱਥੇ?
ਗੱਲਬਾਤ ਕੀ ਹੋਈ ਹੈ ਜੀ, ਜਦੋਂ ਨਾ ਇੱਥੇ ਕਤਲ ਹੋਇਆ ਇੱਕ, ਸਾਨੂੰ ਇੱਥੇ ਤੋਂ ਕਾਲ ਜਾਂਦੀ ਹੈ ਕਿ ਬਈ ਇੱਥੇ ਕਤਲ ਹੋ ਗਿਆ ਕਰੀਬਨ 2 ਘੰਟੇ ਪਹਿਲੇ, ਠੀਕ ਹੈ। ਉਸਕੇ ਬਾਅਦ ਅਸੀਂ ਚੌਕੀ ਇੰਚਾਰਜ ਸਾਹਿਬ ਨੂੰ ਫੋਨ ਕਰਤੇ, ਉਹ ਵੀ ਮੌਕੇ ਤੇ ਪਹੁੰਚ ਜਾਂਦੇ, ਅਸੀਂ ਵੀ ਮੌਕੇ ਤੇ ਪਹੁੰਚ ਜਾਂਦੇ, ਠੀਕ ਹੈ। ਤਾਂ ਇੱਥੇ ਦੇਖਤੇ ਡੈਡ ਹੋ ਗਿਆ, ਬੋਡੀ ਜਿਹੜੀ ਡੈਡ ਪਈ ਸੀ। ਉਸਕੇ ਬਾਅਦ ਚਲੋ ਉਨਕੇ ਰਿਸ਼ਤੇਦਾਰ ਵਗੈਰਾ ਵੀ ਮੌਕੇ ਤੇ ਆ ਗਏ ਸੀ। ਘੰਟੇ ਤੱਕ ਮੁਲਾਜ਼ਮ ਵਗੈਰਾ ਆ ਗਏ, ਸਾਰਾ ਇੱਥੇ ਮੌਕੇ ਸੇ ਜਿਹੜੀ ਡੈਡ ਬੋਡੀ ਕੋ ਸਿਵਲ ਹਸਪੀਟਲ।
ਕਾਰੋਬਾਰ ਉਹਨਾਂ ਦਾ?
उनका कारोबार तो ज़मीन पे ही है जी, बाईपास के पास ही, पेट्रोल पंप के सामने जी, ठीक है। तो उनकी प्रॉपर्टी अपनी पड़ी है। ਇੱਥੇ ਆਤੇ ਸੀ, ਡੇਲੀ ਆਉਂਦੇ ਸੀ, ਉੱਥੇ ਦੀਵਾਰ ਵਗੈਰਾ ਕਰ ਰਹੇ ਜਿਹੜੀ ਕੰਮ ਚੱਲਿਆ उनका ਜੀ।
ਕੋਈ ਰੰਜਿਸ਼ ਵਗੈਰਾ ਸੀ?
ਰੰਜਿਸ਼ ਵਗੈਰਾ ਆਪਣੀ ਜਾਣਕਾਰੀ ਵਿੱਚ ਨਹੀਂ ਹੈਗਾ ਇੰਨਾ।
ਕਿੰਨੀ ਕੁ ਉਮਰ ਸੀ?
ਕਿਹੜੇ ਬੰਦੇ?
65 ਸਾਲ ਕੀ ਕਰੀਬਨ ਏਜ ਹੈ उनकी।
ਕੁਝ ਪਤਾ ਲੱਗਿਆ ਕਿਹੜੇ ਬੰਦੇ ਸੀ?
ਨਹੀਂ, ਇਹ ਵੀ ਜਾਣਕਾਰੀ ਨਹੀਂ ਸਾਡੀ, ਕਿਉਂਕਿ ਅਸੀਂ ਮੌਕੇ ਤੇ ਨਹੀਂ ਸੀ ਨਾ, ਮੌਕੇ ਤੇ ਬਾਅਦ ਚ ਪਹੁੰਚੇ ਸੀ।
ਕਾਹਦੇ ਤੇ ਸੀਗੇ ਉਹ ਜਿਹੜੇ ਵਿਅਕਤੀ ਨੇ ਮਾਰ ਕੀਤਾ?
ਸਰ, ਸਾਡੀ ਜਾਣਕਾਰੀ ਵਿੱਚ ਨਹੀਂ ਨਾ, ਜਿੱਦਾਂ ਤੁਹਾਡੀ ਕਾਲ ਕਿਸੇ ਕੀ ਮੁਹੱਲੇ ਸੇ ਕਾਲ ਜਾਂਦੀ ਹੈ ਕਿ ਇੱਥੇ ਬੰਦੇ
पता चला कि उनका कोई कहते कोई जमीनी विवाद तो नहीं था कभी?
ਦੇਖੋ ਸਰ, ਅਸੀਂ ਇਸ ਚੀਜ਼ ਕੀ ਕੁਝ ਨਹੀਂ ਕਹਿ ਸਕਦੇ।
पहले कभी कुछ ऐसा?
ਨਹੀਂ, ਆਪਾਂ ਆਪਣੀ ਜਾਣਕਾਰੀ ਵਿੱਚ ਨਹੀਂ ਹੈ।
ਅੱਛਾ ਭਾਜੀ, ਇੱਕ ਗੱਲ ਦੱਸਿਓ ਕਿ ਇਹ ਬੜਾ ਖੂਨ ਖਾਨ ਡੁੱਲਿਆ ਪਿਆ ਵਾ, ਕੋਈ ਤੇਜ਼ਧਾਰ ਹਥਿਆਰਾਂ ਨਾਲ ਲੱਗਦਾ ਜਾਂ?
ਇਹ ਕਹਿੰਦੇ ਜਿਹੜਾ ਸੁਣਾਈ ਸਾਨੂੰ ਆਇਆ ਕਿ ਤਲਵਾਰਾਂ ਨਾਲ ਮਾਰਾ ਹੈ, ਬਾਕੀ ਆਪਣੀ ਜਾਣਕਾਰੀ ਪ੍ਰੋਪਰ ਨਹੀਂ ਹੈਗੀ, ਕਿਉਂਕਿ ਸਾਨੂੰ ਤਾਂ ਦੇਖੋ ਜੀ ਮੌਕੇ ਤੇ ਅਸੀਂ ਥੇ ਨਹੀਂ, ਜਿਹੜਾ ਮੌਕੇ ਤੇ ਹੋਗਾ ਉਹਨੂੰ ਤਾਂ ਪਤਾ ਹੋਗਾ, ਅਸੀਂ ਮੌਕੇ ਤੇ ਨਹੀਂ ਸੀ ਇਸ ਚੀਜ਼।
ਸਰਪੰਚ ਸਾਹਿਬ, ਮ੍ਰਿਤਕ ਦੇ
ਇਹ ਮੇਨ ਰੋਡ ਦੇ ਉੱਤੇ, ਮੇਨ ਰੋਡ ਤੇ ਹੀ ਹੋਇਆ ਨਾ ਸਰ?
ਇਹ ਹਾਈਵੇ ਹੈ ਜੀ, ਹਾਈਵੇ 'ਤੇ ਹੋਇਆ ਜੀ।
ਇਹ ਕੀ ਨਾਮ ਹੈ ਹਾਈਵੇ ਦਾ?
ਇਹ ਮਿਸਿੰਗ ਲਿੰਕ 2 ਵੱਜਦਾ ਬਾਈਪਾਸ 200 ਫੁੱਟ।
ਠੀਕ।